ਬਠਿੰਡਾ ਸਿਵਲ ਲਾਈਨ ਥਾਣੇ ਵੱਲੋਂ ਇੱਕ ਕੇਸ ਤੇ ਕਾਰਵਾਈ ਕਰਦਿਆਂ ਇੱਕ ਮੋਟਰਸਾਈਕਲ ਚੋਰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਤਕਰੀਬਨ 13 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਦੱਸਣ ਮੁਤਾਬਕ ਇਹ ਵਿਅਕਤੀ ਦਿਨ ਦਿਹਾੜੇ ਮੋਟਰਸਾਈਕਲ ਚੱਕਦਾ ਸੀ ਤੇ ਘੱਟ ਰੇਟਾਂ ਦੇ ਵਿੱਚ ਅੱਗੇ ਵੇਚ ਦਿੰਦਾ ਸੀ। ਦੱਸਣ ਮੁਤਾਬਕ ਇਹ ਵਿਅਕਤੀ ਨਸ਼ੇ ਦਾ ਆਦੀ ਹੈ ਤੇ ਨਸ਼ੇ ਦੀ ਪੂਰਤੀ ਲਈ ਇਹ ਮੋਟਰਸਾਈਕਲ ਚੋਰੀ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਮੋਟਰਸਾਈਕਲ ਨੇ ਜਿਹੜੇ ਬਠਿੰਡਾ ਦੇ ਨਾਲ ਸੰਬੰਧਿਤ ਨੇ। ਸੋ ਜਿਨ੍ਹਾਂ ਨਾਲ ਵੀ ਇਹੋ ਜਿਹਾ ਕੁਝ ਹੋਇਆ ਹੈ, ਉਹ ਸਿਵਲ ਲਾਈਨ ਥਾਣੇ ਨਾਲ ਸੰਪਰਕ ਕਰ ਸਕਦੇ ਨੇ।
ਅਸਲ ਕੀ ਮਾਮਲਾ ਕੀ ਹੈ, ਪ੍ਰੈਸ ਕਾਨਫਰੰਸ ਕੀਤੀ ਹੈ ਜੀ?
ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ, ਸਿਵਲ ਲਾਈਨ ਕਲੱਬ ਕੋਲੇ ਉਹਨਾਂ ਦਾ ਘਰ ਹੈ। ਉੱਥੇ ਉਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਤੇ ਅਸੀਂ ਉਹਦੀ ਇਨਵੈਸਟੀਗੇਸ਼ਨ 'ਚ ਸੀਸੀਟੀਵੀ ਕੈਮਰਾ ਚੈੱਕ ਕੀਤੇ ਤੇ ਫੁਟੇਜ ਹਾਸਲ ਕੀਤੀ ਤੇ 2 ਦਿਨਾਂ ਦੇ ਵਿੱਚ ਫਿਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ। ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ, ਵਾਸੀ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਬਲੂ ਕੋਟਲੀ। ਤੇ ਫਿਰ ਇਸ 'ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ, ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਤੇ ਫਿਰ ਅਸੀਂ ਇਹਦਾ ਪੁਲਿਸ ਰਿਮਾਂਡ ਲਿਆ ਪਹਿਲੇ ਦਿਨ 15 ਤਰੀਕ ਨੂੰ ਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਿੱਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਪੰਜ ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ ਸਾਨੂੰ ਉਮੀਦ ਸੀ ਵੀ ਅਸੀਂ ਇਹ ਤੋਂ ਹੋਰ ਵੀ ਬਰਾਮਦਗੀ ਕਰਾਵਾਂਗੇ ਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਇਸ ਤੋਂ 13 ਮੋਟਰਸਾਈਕਲ ਬਰਾਮਦ ਕਰਵਾ ਲਏ।
ਸਰ, ਕਿੱਥੋਂ ਚੋਰੀ ਕਰਦੇ ਸੀ, ਕਿਸ ਸਮੇਂ ਕਰਦੇ ਸੀ?
ਜੀ, ਇਹ ਬਠਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੀ ਹੈ ਜੀ ਇਹਨੇ ਮੋਟਰਸਾਈਕਲ ਜਿਹੜੇ ਵੀ ਕੀਤੇ ਤੇ ਇਹ ਇਕੱਲਾ ਹੀ ਆਉਂਦਾ, ਇਹ ਨਸ਼ੇ ਦਾ ਆਦੀ ਹੈ ਜੀ, ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ ਤੇ ਅੱਗੇ ਫਿਰ ਕੁਛ ਕੁ ਇਹਨੇ ਆਪਦੇ ਕੋਲੇ ਰੱਖ ਲਏ, ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ, ਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇਹੜੀ ਵਾਲੇ ਹੋ ਗਏ, ਆਂਡਿਆਂ ਦੀ ਰੇਹੜੀ ਵਾਲੇ ਹੋ ਗਏ, ਉਹਨਾਂ ਨੂੰ ਫਿਰ ਇਹ ਅੱਗੇ 5-4 ਹਜ਼ਾਰ ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ।
ਕਿਸ ਸਮੇਂ ਅੰਜਾਮ ਦਿੰਦੇ ਪੈਂਦੇ, ਦਿਨੇ ਦਿੰਦਾ ਕਿ ਰਾਤ ਨੂੰ, ਕੋਈ ਕਾਲਜ ਦੇ ਬਾਹਰ ਜਾਂ ਕੋਈ ਪਾਰਕਿੰਗ?
ਇਹ ਦਿਨੇ ਹੀ ਕਰਦਾ ਜੀ, ਇਹ ਜਿਹੜੀਆਂ ਵਾਰਦਾਤਾਂ ਕਰਦਾ ਦਿਨੇ ਹੀ ਕਰਦਾ ਤੇ ਪਹਿਲਾਂ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ, ਜੈਤੋ, ਕੋਟਕਪੂਰਾ, ਨਈਆਂ ਵਾਲਾ, ਕੋਤਵਾਲੀ, ਥਾਣਾ ਬਠਿੰਡਾ ਤੇ ਇੱਥੇ ਪਹਿਲਾਂ ਚਾਰ ਪਰਚੇ ਦਰਜ ਹੈ, ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ।
ਸਰ, ਜਿਹੜੇ ਵੇਚੇ ਨੇ ਉਹਦੇ ਉਹ ਵੀ ਰਿਕਵਰੀ ਹੋਈ ਹੈ ਕਿ ਅਜੇ ਬਾਕੀ ਹੈ?
ਨਹੀਂ, ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ 13 ਮੋਟਰਸਾਈਕਲ ਬਰਾਮਦ ਕਰ ਲਏ ਆ ਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਇਹ ਵੇਚਦਾ, ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ, ਰੇਹੜੀਆਂ ਵਾਲੇ ਹੋ ਗਏ ਜਾਂ ਉਹ, ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ।
ਜਿਹੜੇ ਖਰੀਦਣ ਵਾਲੇ ਆ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਕਿ?
ਦੇਖੋ, ਉਹ ਅਣਜਾਣ ਬੰਦੇ ਉਦੋਂ ਤੁਹਾਨੂੰ ਮੈਂ ਦੱਸਿਆ, ਕੁਝ ਤਾਂ ਇਹਨੇ ਆਪਦੇ ਘਰੇ ਹੀ ਮੋਟਰਸਾਈਕਲ ਬਰਾਮਦ ਹੋਏ ਆ, ਜਿਹੜੇ ਵੀ ਇਹਨੇ ਦਿੱਤੇ ਆ ਉਹ ਹੁਣ ਗਰੀਬ ਰੇਹੜੀ ਵਾਲਾ ਹੈਗਾ, ਉਹਨੂੰ ਆਪਦੀ ਨਸ਼ੇ ਦੀ ਪੂਰਤੀ ਵਾਸਤੇ 5-4 ਹਜ਼ਾਰ ਰੁਪਏ ਦੇ ਵਿੱਚ ਇਹਨੇ ਵੇਚਤਾ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਵੀ ਕਸੂਰ।
ਸਰ, ਜੇ ਮੰਨ ਲਓ 4000 ਰੁਪਏ ਮੈਨੂੰ ਵੇਚ ਦਿੰਦਾ ਗਾ, ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਜੀ ਮੰਨ ਲਓ ਕਸਟਮਰ?
ਉਹ ਬਿਲਕੁਲ ਜੀ, ਉਹ ਫਿਰ ਕਿਸੇ ਦਾ ਐਫੀਡੇਵਿਟ ਹੁੰਦਾ ਵਿੱਚ, ਕਿਸੇ ਦਾ ਆਰਸੀ ਵਿੱਚ ਹੈਗੀ ਹੈ, ਤਾਂ ਉਹ ਫਿਰ ਇਸ ਹਿਸਾਬ ਨਾਲ ਦੇ।
ਅਵੇਅਰਨੈਸ ਤਾਂ ਹੁੰਦੀ ਹੈ ਲੈਣ ਵਾਲਿਆਂ ਨੂੰ।
ਕਿੰਨੇ ਕੁ ਮੋਟਰਸਾਈਕਲ ਵੇਚ ਚੁੱਕੇ ਸੀ?
13 ਮੋਟਰਸਾਈਕਲ ਦੱਸੋ, ਤੁਹਾਨੂੰ ਦੱਸਿਆ 13 ਤੇ 13 ਅਸੀਂ ਬਰਾਮਦ ਕਰਾਏ।
13 ਤੇ 13 ਤੁਸੀਂ ਰਿਕਵਰ ਕਰ ਲਏ?
ਹਾਂ, ਹਾਂਜੀ।
ਸਰ, ਕਿੰਨਾ ਕੁ ਪੜ੍ਹਿਆ ਲਿਖਿਆ ਹੈ?
ਇਹ ਪੜ੍ਹਿਆ ਲਿਖਿਆ ਇੰਨਾ ਨਹੀਂ ਹੈਗਾ ਜੀ, 6-7 ਜਮਾਤਾਂ ਹੀ ਪੜ੍ਹਿਆ ਇਹ।
ਹੋਰ ਕੋਈ ਬਿਜ਼ਨਸ ਕਰਦਾ ਹੈ?
ਤੇ ਨਹੀਂ ਜੀ, ਇਹ ਵਿਹਲਾ ਨਸ਼ੇ ਦਾ ਹੀ ਆਦੀ ਹੈ।
ਕਿਸ ਤਰ੍ਹਾਂ ਨਸ਼ੇ ਕਰਦਾ ਜੀ, ਨਸ਼ੇ ਕਿਸ ਤਰ੍ਹਾਂ ਕਰਦਾ?
ਸਰ, ਕਈ ਵਾਰ
ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਤੇ ਚਿੱਟੇ ਦਾ ਵੀ ਸੇਵਨ ਕਰਦਾ।
ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਜੀ ਇੰਨੇ ਮੋਟਰਸਾਈਕਲ ਦਰਜਨ ਤੋਂ ਵੱਧ?
ਅਸੀਂ ਫੁਟੇਜ ਦੋ ਤਿੰਨ ਬਰਾਮਦ ਕਰੀਆਂ ਹੋਰ, ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ, ਤੇ ਇੱਕ ਬੱਸ ਸਟੈਂਡ ਕੋਲੋਂ ਵੀ, ਤੇ ਜਿਹੜੀ ਵੀ ਜਿੰਨੀ ਵੀ ਫੁਟੇਜਸ ਹੈਗੀਆਂ ਨੇ ਉਹਦੇ ਵਿੱਚ ਇਕੱਲਾ ਹੀ ਆਉਂਦਾ, ਇਕੱਲਾ ਹੀ ਕਰਦਾ।
ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਉਹ ਜ਼ਿਲ੍ਹੇ ਦੇ ਬਠਿੰਡੇ ਦੇ ਹੀ ਹੈ ਕਿ ਵੱਖ ਵੱਖ?
ਨਹੀਂ, ਬਠਿੰਡੇ ਜ਼ਿਲ੍ਹੇ ਦੇ ਹੈ ਸਾਰੇ।
ਸਰ, ਕਈ ਵਾਰ ਕਿਸੇ ਨੂੰ ਨੌਲੇਜ ਨਹੀਂ ਹੁੰਦੀ, ਬਗੈਰ ਕਾਗਜ਼ਾਂ ਤੋਂ ਜਿਵੇਂ ਲੈ ਲੈਂਦੇ ਮੋਟਰਸਾਈਕਲ, ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਪੂਰੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਉਚੱਕਾ ਤਾਂ ਨਹੀਂ ਹੈਗਾ। ਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਆ ਸਸਤੇ ਮੋਟਰਸਾਈਕਲ, ਇਹ ਲੈਣੇ ਨਹੀਂ ਚਾਹੀਦੇ, ਬਾਅਦ 'ਚ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਊ।
Thank you.